ਆ ਮੈਂ ਮੰਨੀ ਆ ਸਿਕੰਦਰ ਦਾ ਨੰਬਰ ਹੈਗਾ ਨਾ ਆਹੋ ਫੁੱਲਾ ਨਹੀਂ ਇਥੇ ਆਰਜੀ ਨਹੀਂ ਕੀ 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 ਆ ਗਿਆ ਆ ਬਟਾਲਾ ਸ਼ਹਿਰ ਦੇ ਅੰਦਰ ਬਟੌਰ ਕਮਿਸ਼ਨਰ ਮਸਲ ਕਾਰਪੋਰੇਸ਼ਨ ਬਟਾਲਾ ਅੰਦਰ ਆ ਗਿਆ ਰਾਏ ਨੋਟਿਸ ਰਾਏ ਦੁਆਰਾ ਸੀ ਲੱਗ ਜਾਂਦੀ ਹੈ ਇਹਨੂੰ ਬਟਾਲਾ ਸ਼ਹਿਰ ਦੇ ਅੰਦਰ ਬਟਾਰ ਕਮਿਸ਼ਨਰ ਮਿਊਸਪਲ ਕਾਰਪੋਰੇਸ਼ਨ ਬਟਾਲਾ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਜਿਹੜੇ ਇੰਫਰੋਜਮੈਂਟ ਆ ਇਹਨੂੰ ਹਟਵਾ ਰਹੇ ਹਾਂ ਔਰ ਇਸ ਗੱਲ ਨੂੰ ਅਸੀਂ ਇਨਸ਼ੋਰ ਕਰਾਂਗੇ ਕਿ ਇਹ ਦੁਬਾਰਾ ਬਾਰ-ਬਾਰ ਨਾ ਲੱਗੇ ਲੋਕਾਂ ਨੂੰ ਪਿਆਰ ਨਾਲ ਵੀ ਸੰਜਾ ਰਹੇ ਹਾਂ ਜਾਗਰੂਕ ਵੀ ਕਰ ਰਹੇ ਹਾਂ ਤੇ ਸਫਾਈ ਦਾ ਵੀ ਨਾਲ-ਨਾਲ ਇਹਨਾਂ ਨੂੰ ਐਜੂਕੇਟ ਕਰ ਰਹੇ ਹਾਂ ਲੱਗਦਾ ਪ੍ਰਸ਼ਾਸਨੋਂ ਵੀ ਜਾਚੇ ਗਵਰਨਮੈਂਟ ਹੈ ਜਾਰੀਆਂ ਲੇਕਿਨ ਫਿਰ ਇੱਕ ਦਿਨ ਦੂਜੇ ਵੱਤ ਹੁੰਦਾ ਦੇਖੇ ਰਾਜਨ ਦੀ ਦੇਰੀ ਲੱਗਦੀ ਹੈ ਤੇ ਬਸ ਬਸਾ ਕਾफी ਹੈ ਦੇਖੋ ਇਹਦੇ ਵਾਸਤੇ ਮੈਂ ਬੇਨਤੀ ਕਰਾਂਗਾ ਕਿ ਪਬਲਿਕ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਦੁਕਾਨਦਾਰਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਕਿਉਂਕਿ ਇਹਨਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਚੀਜ਼ ਹੈ ਉਹਨੂੰ ਲਾਗੂ ਕਰਨਾ ਮੁਸ਼ਕਲ ਹੋ ਜਾਂਦਾ ਹੈ ਤੇ ਜਦੋਂ ਅਸੀਂ ਕਿਸੇ ਐਪਰੋਚਮੈਂਟ ਨੂੰ ਹਟਾਉਨੇ ਆਂ ਤੇ ਦੁਕਾਨਦਾਰ ਦਾ ਵੀ ਫਰਜ਼ ਬਣਦਾ ਹੈ ਕਿ ਦੁਬਾਰਾ ਉਹਨੂੰ ਅੱਗੇ ਨਾ ਕਰੇ ਪਰ ਪਬਲਿਕ ਦਾ ਵੀ ਫਰਜ਼ ਬਣਦਾ ਹੈ ਕਿ ਉਹਦੇ ਅੰਦਰ ਸਹਿਯੋਗ ਦੇਵੇ ਮਨਿਸਪਲ ਕੋਰਪੋਰੇਸ਼ਨ ਸਰ ਅਮ ਜੀ ਸਾਡੇ ਇਧਰ ਜੀ ਲੰਗੀਆਂ ਹੈ ਮਤਲਬ ਲੰਗੀਆਂ ਆ ਗੱਲ ਨਹੀਂ ਲੰਗੀਆਂ ਬੜੀ ਆਫ ਲੱਗਦਾ ਉਹ ਜਿੱਥੇ ਬੰਦ ਹੈ ਇਸ ਰੋਡ ਤੇ ਹੀ ਚੀਜ਼ ਨਹੀਂ ਦਿੱਖੀਆਂ ਅੱਜ ਉਸੇ ਕਰਕੇ ਅਸੀਂ ਇਹ ਡਰਾਈਵ ਸ਼ੁਰੂ ਕੀਤੀ ਹੈ ਔਰ ਅਸੀਂ ਇਸ ਗੱਲ ਨੂੰ ਅ ਅੱਗੇ ਤੱਕ ਯਕੀਨੀ ਬਣਾਵਾਂਗੇ ਕਿ ਇੰਪਰੂਵਮੈਂਟ ਨਾ ਹੋਵੇ ਤਾਂਕਿ ਜੋ ਵੀ ਕੋਈ ਵੀ ਐਮਰਜੈਂਸੀ ਗੱਡੀ ਜਾਂ ਕੋਈ ਆਮ ਗੱਡੀ ਵੀ ਹੈ ਉਹਨੂੰ ਵੀ ਟ੍ਰੈਫਿਕ ਦੇ ਅੰਦਰ ਨਾ ਪ੍ਰੋਬਲਮ ਆਵੇ ਬੇਸਿਕ ਲੈ ਕੇ ਹੁੰਦਾ ਹੈ ਕਿ ਮਤਲਬ ਕਿਛ ਨਾ ਹੁੰਦਾ ਤੇ ਇਹ ਰਿਪੋਰਟਿਕਾ ਗਿਆ ਦੇਖੋ ਅਸੀਂ ਅੱਜ ਹਟਾਉਣ ਵਾਸਤੇ ਜਿਸ ਰਾਏ ਆਏ ਆ ਮੈਂ ਖੁਦ ਆਇਆ ਬਤਾਰ ਤੁਮਸ਼ਤਾ ਉਹਨਾਂ ਦਾ ਵੀ ਫਰਜ਼ ਬਣਦਾ ਹੈ ਇੱਕ ਨਾਗਰਿਕ ਹੋਣ ਦੇ ਨਾਤੇ ਕਿ ਕੋਈ ਜ਼ਰੂਰਤ ਨਹੀਂ ਕਿ ਕਾਨੂੰਨ ਦੇ ਡੰਡੇ ਨਾਲ ਹੀ ਸਿੱਧਾ ਕਰਨਾ ਇਹਨਾਂ ਦਾ ਵੀ ਫਰਜ਼ ਬਣਦਾ ਜੇ ਵਾਸੀਂ ਹਟਾਤਾ ਇਨਟਰੋਚਮੈਂਟ ਇਹਨਾਂ ਨੂੰ ਕੱਲ ਨਹੀਂ ਲਾਉਣੀ ਚਾਹੀਦੀ ਟੋਖਰੀਆਂ ਅੱਗੇ ਜਿਹੜਾ ਨਗਰ ਦੇ ਚ ਦੁਬਾਰਾ ਆਉਂਦੇ ਉਸ ਨੂੰ ਕਾਨੂੰਨੀ ਕਰ ਦੇਖੋ ਅਸੀਂ ਸ਼ੁਰੂ ਸ਼ੁਰੂ ਸਤਾ ਬੇਨਤੀ ਕਰਾਂਗੇ ਉਸ ਤੋਂ ਬਾਅਦ ਸ਼ਕਤੀ ਵੀ ਕਰਾਂਗੇ ਫਸਟ ਪਹਿਲੇ ਦੇ ਇੰਚ ਲੈਣ ਸੇ ਕਰ ਦੋ ਇੱਕ ਪੂਰੇ ਸਰੋਤ ਦੇਖਦੇ ਆਂ ਅਸੀਂ ਸਾਰੀ ਚੀਜ਼ਾਂ ਨੂੰ ਕਰ ਰਹੇ ਆ ਜੀ ਸਭ ਨੂੰ ਕਰ ਰਹੇ ਆ ਅ ਔਰ ਸਾਰੇ ਵਿੱਚ ਹੋ ਗਿਆ ਜੀ ਦਾ ਜੇ ਸਾਰੇ ਕਲੈਟਿਵਲੀ ਸੇ ਉਦਯਾਨ ਕੇ ਸਾਡਾ ਤੇ ਜ਼ਰੂਰੀ ਮਸਲੇ ਦਾ ਹੱਲ ਹੋਏਗਾ ਸਾਨੂੰ ਉਮੀਦ ਆ ਨਹੀਂ ਕਰਦੇ ਕਾਰਵਾਈ ਹੋਏਗੀ ਬਿਲਕੁਲ ਜੀ ਅਸੀਂ ਪਹਿਲਾਂ ਬੇਨਤੀ ਕਰਾਂਗੇ ਤੇ ਫਿਰ ਵੀ ਕੋਈ ਨਹੀਂ ਮੰਦਾ ਤੇ ਫਿਰ ਜੋ ਕਾਨੂੰਨ ਦੇ ਨਿਯਮ ਦੇ ਅਨਸਾਰ ਬੰਦੀ ਕਾਰਵਾਈ ਕੀਤੀ ਜਾਏਗੀ